ਪਹਿਲਾਂ ਪਤਾ ਕੀ ਹੁੰਦਾ ਸੀ, ਬਹੁਤ ਸਾਰੇ ਆਪਣੇ ਰਿਸ਼ਤੇਦਾਰੀ 'ਚ ਆਪਣੇ ਦੋਸਤ ਮਿੱਤਰ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਨਾ ਦੂਜਿਆਂ ਨੂੰ ਮੌਕ ਕਰਨਾ, ਦੂਜਿਆਂ ਦਾ ਮਜ਼ਾਕ ਉਡਾਉਣਾ ਬਹੁਤ ਪਸੰਦ ਹੁੰਦਾ ਉਹਨਾਂ ਦੀ ਬੋਡੀ ਨੂੰ ਲੈ ਕੇ, ਉਹਨਾਂ ਦੀ ਕਿਸੇ ਵੀ ਵੀਕਨੈਸ ਨੂੰ ਲੈ ਕੇ। ਅਤੇ ਸਭ ਤੋਂ ਵੱਡੀ ਗੱਲ, ਜਦੋਂ ਅਸੀਂ ਆਪਣੀ ਵੀਕਨੈਸ ਕਿਸੇ ਸਾਹਮਣੇ ਵਾਲੇ ਪਰਸਨ ਨੂੰ ਦੱਸ ਦਿੰਦੇ ਹਾਂ, ਉਸ ਨੂੰ ਉਸ ਚੀਜ਼ ਦਾ ਨਾ ਬਹੁਤ ਉਸ ਚੀਜ਼ ਦਾ ਉਹ ਫਾਇਦਾ ਉਠਾਉਂਦਾ ਜਾਂ ਉਠਾਉਂਦੀ ਹੈ, ਕੋਈ ਵੀ ਹੋ ਸਕਦਾ, ਜੈਂਡਰ ਕੋਈ ਜ਼ਰੂਰੀ ਨਹੀਂ ਕਿ ਉਹ ਮੇਲ ਹੀ ਹੋ ਸਕਦਾ, ਫੀਮੇਲ ਵੀ ਹੋ ਸਕਦੀ ਹੈ। ਕਿਉਂਕਿ ਕੀ ਹੁੰਦਾ ਹੈਗਾ, ਉਹ ਆਪਣੇ ਆਪਾਂ ਜਦੋਂ ਵੀ ਉਹਨਾਂ ਨੂੰ ਮਿਲਾਂਗੇ ਨਾ, ਉਹ ਸੇਮ ਟੋਪਿਕ 'ਤੇ ਰਿਪੀਟ ਕਰਨਗੇ। ਪਹਿਲਾਂ ਨਾ ਮੈਂ ਬਹੁਤ ਇਰੀਟੇਟ ਹੋ ਜਾਂਦੀ ਸੀ ਇਹੋ ਜਿਹੇ ਲੋਕਾਂ ਤੋਂ, ਮੈਂ ਅਗਲੇ ਨੂੰ ਬੁਲਾਉਣਾ ਵੀ ਛੱਡ ਦਿੰਦੀ ਸੀ। ਹੁਣ ਪਤਾ ਮੈਂ ਕੀ ਸੋਚਿਆ ਹੈਗਾ ਕਿ ਨਹੀਂ ਯਾਰ, ਕੋਈ ਗੱਲ ਨਹੀਂ। ਹੁਣ ਨਾ ਮੈਂ ਬਸ ਇੱਕ ਜ਼ਿਪ ਦਾ ਸਾਈਨ ਅਗਲੇ ਦੇ ਸਾਹਮਣੇ ਦੇ ਦਿੰਦੀ ਹੈ। ਸਾਹਮਣੇ ਵਾਲਾ ਪਰਸਨ ਸੋਚਣ ਲੱਗ ਜਾਂਦਾ ਵੀ ਕੀ ਹੋਇਆ। ਉਹ ਇੱਕ ਵਾਰੀ ਦੇਖੇਗਾ, ਦੋ ਵਾਰੀ ਦੇਖੇਗਾ, ਤਿੰਨ ਵਾਰੀ ਦੇਖੇਗਾ, ਠੀਕ ਹੈ। ਉਹਦੀਆਂ ਗੱਲਾਂ 'ਤੇ ਰਿਐਕਟ ਕਰਨਾ ਬੰਦ ਕਰ ਦਿਉ। ਇੱਦਾਂ ਕਰੋ ਵੀ ਮੈਂ ਤਾਂ ਤੇਰੀ ਗੱਲ ਸੁਣੀ ਹੋਈ ਨਹੀਂ। ਮੈਂ ਸੱਚੀ ਇੱਦਾਂ ਦਾ ਰਿਐਕਟ ਕੀਤਾ, ਮੇਰੇ ਨਾਲ ਰੀਸੈਂਟਲੀ ਹੋਇਆ ਅਤੇ ਉਸ ਪਰਸਨ ਨੇ ਨਾ ਮੈਨੂੰ ਦੁਬਾਰਾ ਮੁੜ ਕੇ ਉਹ ਗੱਲ 'ਤੇ, ਮਤਲਬ ਮੇਰੀ ਜੋ ਵੀਕਨੈਸ ਮੈਂ ਉਹਨਾਂ ਨੂੰ ਦੱਸੀ ਸੀ ਨਾ, ਵੈਸੇ ਤਾਂ ਆਪਣੀ ਵੀਕਨੈਸ ਕਿਸੇ ਨੂੰ ਦੱਸਣੀ ਨਹੀਂ ਚਾਹੀਦੀ, ਪਰ ਭੁੱਲ ਭੁਲੇਖੇ ਆਪਾਂ ਕਿਸੇ ਨਾਲ ਸ਼ੇਅਰ ਕਰ ਲੈਂਦੇ ਹਾਂ ਕਿ ਹਾਂਜੀ, ਆਪਾਂ ਨੂੰ ਵੀਕਨੈਸ ਦੱਸ ਦਿੰਦੇ ਹਾਂ। ਮੈਂ ਉਹਦੇ ਨਾਲ ਇੱਕ ਵੀਕਨੈਸ ਸ਼ੇਅਰ ਕੀਤੀ ਸੀ ਅਤੇ ਉਹਨੇ ਨਾ ਮੈਨੂੰ ਉਸ ਚੀਜ਼ 'ਤੇ ਬਾਰ-ਬਾਰ ਮੋਕ ਕੀਤਾ ਸੀ, ਪਰ ਹੁਣ ਮੈਂ ਰਿਐਕਟ ਕਰਨਾ ਛੱਡਤਾ। ਬੜੀ ਖੁਸ਼ ਹਾਂ ਮੈਂ ਕਿ ਕੋਈ ਗੱਲ ਨਹੀਂ, ਤੁਸੀਂ ਬੋਲੋ, ਰਿਪੀਟ ਕਰੋ, ਜੋ ਵੀ ਤੁਹਾਨੇ ਉਡਾਉਣਾ, ਮਜ਼ਾਕ ਉਡਾਓ, ਬਸ ਮੈਂ ਆਪਦੀ ਜਗ੍ਹਾ ਸਹੀ ਹੈ ਅਤੇ ਮੈਂ ਚੁੱਪ ਹਾਂ।